ਜੀ ਦੀ ਵਿਚਾਰ ਵਿੱਚ ਜੁੜਨਾ ਹੈ। ਆਓ ਪਹਿਲਾਂ ਇਸ ਪਾਵਨ ਸ਼ਲੋਕ ਦੇ ਪਾਠ ਵਿੱਚ ਜੁੜੀਏ, ਨਾਲ ਨਾਲ ਆਪਾਂ ਵਿਚਾਰ ਦੇ ਨਾਲ ਸਾਂਝ ਪਾਵਾਂਗੇ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾ ਸਿਫ਼ਤਿ ਸਰੀਅਤਿ ਪੜ੍ਹ ਪੜ੍ਹ ਕਰੈ ਵਿਚਾਰ। ਬੰਦੀ ਸੇ ਜੇ ਪਵੈ ਵਿੱਚ ਬੰਦੀ, ਵੇਖਣ ਕੋ ਦੀਦਾਰ। ਮੁਸਲਮਾਨਾ ਸਿਫ਼ਤਿ ਸਰੀਅਤਿ ਪੜ੍ਹ ਪੜ੍ਹ ਕਰੈ ਵਿਚਾਰ। ਬੰਦੀ ਸੇ ਜੇ ਪਵੈ ਵਿੱਚ ਬੰਦੀ, ਵੇਖਣ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾਹਨ, ਦਰਸ਼ਨ ਰੂਪ ਅਪਾਰ। ਤੀਰਥ ਨਾਵੈ ਅਰਚਾ ਪੂਜਾ, ਅਗਰ ਵਾਸ ਬਹਿਕਾਰ। ਜੋਗੀ ਸੁੰਨ ਧਿਆਵਨ ਜੇਤੇ, ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ, ਕਾਇਆ ਕਾ ਆਕਾਰ। ਸਤੀਆਂ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ। ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਚੋਰਾਂ ਜਾਰਾਂ ਤੈ ਕੂੜਿਆਰਾਂ, ਖਾਰਾਬਾਂ ਵੇਕਾਰ। ਇਕ ਹੁੰਦਾ ਖਾਏ ਚਲੈ ਇਥਾਉ, ਤਿਨਾ ਪਿ ਕਾਈ ਕਾਰ। ਜਲ ਥਲ ਜੀਆਂ ਪੂਰੀਆਂ ਲੋਆਂ ਆਕਾਰਾਂ ਆਕਾਰ। ਕੋਇ ਜੇ ਆਖੈ ਸੋ ਤੂੰ ਹੈ ਜਾਣੈ, ਤਿਨਾ ਪੇ ਤੇਰੀ ਸਾਰ। ਨਾਨਕ ਭਗਤਾਂ ਭੁਖ ਸਾਲਾਹਣ, ਸਚ ਨਾਮ ਆਧਾਰ। ਸਦਾ ਆਨੰਦ ਰਹੈ ਦਿਨ ਰਾਤੀ, ਗੁਣਵੰਤਿਆ ਪਾਸ਼ਾਰ। ਨਾਨਕ ਭਗਤਾ ਭੁਖ ਸਾਲਾਹਣ, ਸਚ ਨਾਮ ਆਧਾਰ। ਸਦਾ ਆਨੰਦ ਰਹੇ ਦਿਨ ਰਾਤੀ, ਗੁਣਵੰਤਿਆ ਪਾਛਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਮੁਬਾਰਕ ਪਾਵਨ ਬਚਨ ਅੰਦਰ ਜੋ ਧਰਮ ਪ੍ਰਚਲਿਤ ਸਨ, ਜਿਨ੍ਹਾਂ ਦੀਆਂ ਮਰਿਆਦਾ ਸੀ, ਜਿਨ੍ਹਾਂ ਦੇ ਕੁਝ ਨਿਯਮ ਸਨ, ਉਹਨਾਂ ਸਾਰਿਆਂ ਦਾ ਜ਼ਿਕਰ ਕੀਤਾ ਹੈ। ਇਸਲਾਮ ਮਤ, ਹਿੰਦੂ ਮਤ, ਜੋਗੀ ਲੋਕ ਤੇ ਕੁਝ ਦਾਨੀ ਪੁਰਸ਼ ਜੋ ਆਪਣੇ ਆਪ ਨੂੰ ਦਾਨੀ ਕਹਿੰਦੇ ਸਨ, ਉਹਨਾਂ ਸਾਰਿਆਂ ਦਾ ਸਤਿਗੁਰੂ ਜੀ ਨੇ ਥੋੜ੍ਹਾ ਥੋੜ੍ਹਾ ਵੇਰਵਾ ਦਿੱਤਾ ਹੈ। ਤੇ ਅਖੀਰ ਦੇ ਵਿੱਚ ਗੁਰਮਤਿ ਦਾ ਕੀ ਸਿਧਾਂਤ ਹੈ, ਸਤਿਗੁਰ ਦੇ ਕੀ ਵਿਚਾਰ ਨੇ, ਇਹ ਵੀ ਸਤਿਗੁਰੂ ਜੀ ਨੇ ਅਖੀਰ ਪੰਕਤੀਆਂ ਦੇ ਵਿੱਚ ਲਿਖਿਆ ਹੈ ਤੇ ਦੱਸਿਆ ਹੈ ਕਿ ਨਾਨਕ ਭਗਤਾ ਭੁਖ ਸਾਲਾਹਣ, ਸਚ ਨਾਮ ਆਧਾਰ। ਸਦਾ ਆਨੰਦ ਰਹੇ ਦਿਨ ਰਾਤੀ, ਗੁਣਵੰਤਿਆ ਪਾਛਾਰ। ਗੁਰਬਾਣੀ ਦੇ ਵਿੱਚ ਐਸਾ ਬਹੁਤ ਵਾਰ ਹੋਇਆ, ਕਈ ਸ਼ਬਦ ਐਸੇ ਨੇ ਜਿੱਥੇ ਗੁਰੂ ਸਾਹਿਬ ਜੀ ਨੇ ਪਹਿਲਾਂ ਉਸ ਮਤ ਦਾ ਜ਼ਿਕਰ ਕੀਤਾ, ਫਿਰ ਅਖੀਰ ਦੇ ਵਿੱਚ ਬਾਅਦ ਵਿੱਚ ਸਤਿਗੁਰ ਨੇ ਗੁਰਮਤਿ ਦਾ ਸਿਧਾਂਤ ਸਾਹਮਣੇ ਰੱਖ ਦਿੱਤਾ ਵੀ ਭਾਈ ਅਸਲ ਸਿੱਖੀ ਦਾ ਇਹ ਵਿਚਾਰ ਹੈ, ਗੁਰੂ ਦਾ ਇਹ ਨਜ਼ਰੀਆ ਹੈ। ਜਿਵੇਂ ਆਪਾਂ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਜਾਂ ਫਿਰ ਆਪਾਂ ਜਦੋਂ ਜੋਗ ਮਤ ਦੇ ਬਾਬਤ ਮੁਬਾਰਕ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਤੇ ਗੁਰਮਤਿ ਦਾ ਸਿਧਾਂਤ ਕਿ ਜਿਵ ਤਿਸ ਭਾਵੈ ਤਿਵੈ ਚਲਾਵੈ। ਇਸੇ ਤਰ੍ਹਾਂ ਆਪਾਂ ਜਪਜੀ ਸਾਹਿਬ ਦੇ ਵਿੱਚ ਕੁਝ ਬਚਨ ਹੋਰ ਪੜ੍ਹਦੇ ਹਾਂ ਕਿ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹ ਨਾ ਕੋਈ। ਗੁਰਮਤਿ ਦਾ ਸਿਧਾਂਤ ਕੀ ਹੈ? ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਤੋ ਬਿਲਕੁਲ ਇਸੇ ਤਰ੍ਹਾਂ ਹੋਰ ਇਸ ਤੋਂ ਇਲਾਵਾ ਕਈ ਐਸੇ ਸ਼ਬਦ ਨੇ, ਜਦੋਂ ਅਸੀਂ ਬਾਣੀਆਂ ਪੜ੍ਹਦੇ ਹਾਂ, ਸਿੱਧ ਗੋਸ਼ਟ ਬਾਣੀ ਦੇ ਵਿੱਚੋਂ ਵੀ ਸਾਨੂੰ ਕੁਝ ਸੰਦੇਸ਼ ਮਿਲ ਜਾਂਦੇ ਨੇ ਜੋ ਸਿੱਧ ਕਰਦੇ ਨੇ, ਉਹਨਾਂ ਨੂੰ ਗੁਰੂ ਸਾਹਿਬ ਨੇ ਲਿਖਿਆ। ਫਿਰ ਗੁਰਮਤਿ ਦਾ ਸਿਧਾਂਤ ਕੀ ਹੈ, ਇਹ ਸਤਿਗੁਰ ਨੇ ਦੱਸਿਆ ਹੈ। ਤਾਂ ਕਰਕੇ ਨਾਲ ਸਾਨੂੰ ਇਹ ਵੀ ਧਿਆਨ ਦੇਣਾ ਪੈਣਾ ਹੈ ਵੀ ਜਦੋਂ ਅਸੀਂ ਕੋਈ ਅੱਧੀ ਪੰਕਤੀ ਜਾਂ ਇੱਕ ਪੰਕਤੀ ਲੈ ਕੇ ਗੱਲ ਕਰ ਦਿੰਦੇ ਹਾਂ, ਉਹਦਾ ਅਰਥ ਇਹ ਨਹੀਂ ਹੋ ਜਾਂਦਾ ਵੀ ਇਹ ਗੁਰੂ ਸਾਹਿਬ ਕਹਿ ਰਹੇ ਹਨ।
ਖਾਸ ਕਰਕੇ ਜੋ ਬੇਨਤੀ ਹੈ, ਉਹ ਸਾਰੇ ਸ਼ਬਦ ਦੇ ਭਾਵ ਨੂੰ ਸਾਨੂੰ ਦੇਖਣਾ ਪੈਣਾ ਹੈ ਵੀ ਗੁਰੂ ਸਾਹਿਬ ਗੱਲ ਕਿਹਨਾਂ ਦੀ ਕਰ ਰਹੇ ਹਨ। ਵੀ ਜਿਵੇਂ ਇੱਕ ਇਹ ਫਲਾਣਾ ਬੰਦਾ ਕਹਿ ਰਿਹਾ ਹੈ, ਇੱਕ ਇਹ ਫਲਾਣਾ ਬੰਦਾ ਕਹਿ ਰਿਹਾ ਹੈ, ਇੱਕ ਇਹ ਫਲਾਣਾ ਬੰਦਾ ਕਹਿ ਰਿਹਾ ਹੈ। ਹੁਣ ਗੁਰੂ ਸਾਹਿਬ ਨੇ ਉਹਨਾਂ ਸਾਰਿਆਂ ਦੇ ਵਿਚਾਰ ਨੂੰ ਆਪਣੇ ਸ਼ਬਦਾਂ ਵਿੱਚ ਲਿਖ ਦਿੱਤਾ। ਉਚਾਰਨ ਕਰਤਾ ਤੇ ਗੁਰੂ ਸਾਹਿਬ ਹੋ ਗਏ, ਪਰ ਉਹ ਕੀ ਕਹਿ ਰਹੇ ਨੇ ਇਹ ਲਿਖਿਆ ਹੈ। ਹੁਣ ਉਹ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗੁਰੂ ਨੇ ਉਚਾਰਨ ਕੀਤੀ ਹੈ। ਇਹਦਾ ਮਤਲਬ ਇਹ ਨਹੀਂ ਹੋਇਆ ਵੀ ਜੋ ਉਹ ਫਲਾਣੇ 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 ਕਹਿ ਰਹੇ ਨੇ ਉਹ ਗੁਰੂ ਸਾਹਿਬ ਜੀ ਵੀ ਕਰ ਰਹੇ ਹਨ। ਪਹਿਲਾਂ ਗੁਰੂ ਸਾਹਿਬ ਨੇ ਦੱਸਿਆ ਹੈ, ਉਹ ਤੋਂ ਬਾਅਦ ਵਿੱਚ ਗੁਰਮਤਿ ਦਾ ਸਿਧਾਂਤ ਸਾਡੇ ਸਾਹਮਣੇ ਰੱਖਿਆ। ਇੱਕ ਉਦਾਹਰਨ ਆਪਾਂ ਸਾਂਝੀ ਕਰਕੇ ਸ਼ਬਦ ਦੀ ਵਿਚਾਰ ਵਿੱਚ ਜੁੜਾਂਗੇ। ਜਿਵੇਂ ਤੀਰਥ ਨਹਾਈਐ ਸੁਖ ਫਲ ਪਾਈਐ ਮੈਲ ਨਾ ਲਾਗੇ ਕਾਈ। ਸਾਡੇ ਪੰਜਾਬ 'ਚ ਜਾਂ ਹੋਰ ਇਲਾਕਿਆਂ 'ਚ ਤੀਰਥਾਂ ਤੇ ਜਾਣ ਦਾ ਰੁਝਾਨ ਚੱਲਦਾ ਹੈ, ਕਿਉਂਕਿ ਜਿਹੜੇ ਮੌਸਮ 'ਚ ਜਿਹੜੇ ਮਾਹੌਲ 'ਚ ਆਪਾਂ ਰਹਿਣ ਲੱਗ ਜਾਂਦੇ ਹਾਂ, ਉਹ ਤੋਂ ਹਟ ਕੇ ਸਾਨੂੰ ਦੂਜੀ ਚੀਜ਼ ਕੁਦਰਤ ਦੀ ਸੋਹਣੀ ਲੱਗਣ ਲੱਗ ਪੈਂਦੀ ਹੈ। ਜਿਹੜੇ ਪਹਾੜੀ ਇਲਾਕੇ 'ਚ ਰਹਿੰਦੇ ਆ ਉਹਨਾਂ ਨੂੰ ਬਹੁਤ ਲੰਮੇ ਸਮੇਂ ਬਾਅਦ ਆਬਾਦੀ ਵਾਲੇ ਇਲਾਕੇ ਸੋਹਣੇ ਲੱਗ ਪੈਂਦੇ ਨੇ। ਜਿਹੜੇ ਹਰਿਆਵਲ 'ਚ ਰਹਿੰਦੇ ਨੇ ਉਹਨਾਂ ਨੂੰ ਕੁਝ ਹੋਰ ਇਲਾਕਾ ਸੋਹਣੇ ਲੱਗਣ ਲੱਗ ਪੈਂਦੇ ਨੇ। ਜਿੱਥੇ ਅਸੀਂ ਰਹਿੰਦੇ ਹਾਂ ਕੁਦਰਤੀ, ਉੱਥੇ ਸਾਡਾ ਦਿਮਾਗ ਸੈੱਟ ਨਹੀਂ ਰਹਿੰਦਾ, ਕੁਝ ਹੋਰ ਅਸੀਂ ਚਾਹੁੰਦੇ ਹਾਂ। ਤੋ ਫਿਰ ਯਾਤਰਾਵਾਂ ਦੇ ਨਾਮ ਦੇ ਉੱਤੇ ਅਸੀਂ ਮਨੋਰੰਜਨ ਵੀ ਕਰਦੇ ਹਾਂ ਤੇ ਉਹ ਯਾਤਰਾਵਾਂ ਦੇ ਨਾਮ ਦੇ ਉੱਤੇ ਆਪਾਂ ਤੀਰਥਾਂ ਤੇ ਵੀ ਜਾਂਦੇ ਹਾਂ, ਬਹੁਤ ਉੱਚੀ ਉੱਚੀ ਪਹਾੜੀਆਂ ਦੇ ਉੱਤੇ। ਤੇ ਫਿਰ ਉਹ ਬੱਸਾਂ ਦੇ ਵਿੱਚ ਜਿਹੜੀਆਂ ਯਾਤਰਾਵਾਂ ਚੱਲਦੀਆਂ ਨੇ, ਉੱਥੇ ਪੰਕਤੀਆਂ ਲਿਖ ਦਿੱਤੀਆਂ ਗਈਆਂ ਭਰਮਾਉਣ ਦੇ ਲਈ। ਲਿਖ ਦਿੱਤੇ, ਬਾਣੀ ਦਾ ਬਚਨ ਹੈ ਵੀ ਤੀਰਥਾਂ ਤੇ ਜਾ ਕੇ ਸੁੱਖਾਂ ਦਾ ਫਲ ਪ੍ਰਾਪਤ ਹੁੰਦਾ ਹੈ। ਪਰ ਇਹ ਕਿਸੇ ਨੇ ਦੱਸਿਆ ਨਹੀਂ ਵੀ ਇਹ ਗੁਰੂ ਸਾਹਿਬ ਨਹੀਂ ਕਹਿ ਰਹੇ, ਗੁਰੂ ਸਾਹਿਬ ਨੇ ਸਿੱਧਾਂ ਦਾ ਵਿਚਾਰ ਕਿਹਾ ਹੈ, ਹੋਰਾਂ ਦਾ ਵਿਚਾਰ ਕਿਹਾ ਹੈ ਵੀ ਤੀਰਥਾਂ ਤੇ ਜਾ ਕੇ ਉਹ ਕਹਿ ਰਹੇ ਨੇ ਵੀ ਸੁੱਖਾਂ ਦੀ ਪ੍ਰਾਪਤੀ ਹੋਈ ਹੈ। ਗੁਰਮਤਿ ਤੇ ਕਹਿ ਰਹੀ ਹੈ ਵੀ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾ, ਗੁਰਮਤਿ ਇਹ ਕਹਿ ਰਹੀ ਹੈ। ਤੋ ਤਾਂ ਕਰਕੇ ਬੇਨਤੀ ਸੀ ਕੋਈ ਇੱਕ ਪੰਕਤੀ ਲੈ ਕੇ ਜਾਂ ਕਈ ਐਸੇ ਗੁਰਬਾਣੀ ਦੇ ਸ਼ਬਦ ਨੇ, ਪਿੱਛੇ ਆਪਾਂ ਵਿਚਾਰ ਹੀ ਚੁੱਕੇ ਹਾਂ, ਨੱਚਣ ਕੁੱਦਣ ਮਨ ਕਾ ਚਾਉ, ਇਹ ਅੱਧੀ ਪੰਕਤੀ ਅਸੀਂ ਚੁੱਕ ਲਈ। ਤੇ ਇਹ ਸਾਡਾ ਸੁਭਾਅ ਹੈ। ਤਾਂ ਕਰਕੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਉਹਦਾ ਆਧਾਰ ਕੀ ਹੈ, ਉਸ ਪੂਰੇ ਸ਼ਬਦ ਵਿੱਚ ਗੁਰੂ ਸਾਹਿਬ ਸਪਸ਼ਟ ਕੀ ਕਰ ਰਹੇ ਨੇ, ਇਹ ਸਾਨੂੰ ਬਹੁਤ ਜ਼ਰੂਰੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਸਤਿਗੁਰੂ ਜੀ ਨੇ ਪਹਿਲਾਂ ਬਾਕੀ ਮਤਾਂ ਬਾਰੇ ਵਿਚਾਰ ਲਿਖੇ ਨੇ। ਸ਼ਲੋਕ ਮਹਿਲਾ ਪਹਿਲਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਮਹਾਰਾਜ ਕਹਿੰਦੇ, ਮੁਸਲਮਾਨਾ ਸਿਫ਼ਤਿ ਸਰੀਅਤਿ ਪੜ੍ਹ ਪੜ੍ਹ ਕਰੇ ਵਿਚਾਰ। ਉਹ ਪੜ੍ਹਦੇ ਹਨ, ਵਿਚਾਰ ਕਰਦੇ ਹਨ ਆਪਣੇ ਪਾਵਨ ਲਿਖਤਾਂ ਨੂੰ, ਕੁਰਾਨ ਸ਼ਰੀਫ।
ਉਹ ਤੋਂ ਬਾਅਦ ਵਿੱਚ ਜਿੱਥੇ ਉਹਨਾਂ ਦੇ ਪਾਵਨ ਲਿਖਤਾਂ ਜਿਸ ਨੂੰ ਪੜ੍ਹਦੇ ਨੇ, ਸਤਿਕਾਰ ਕਰਦੇ ਹਨ, ਉਹ ਤੋਂ ਇਲਾਵਾ ਕੁਝ ਮਰਿਆਦਕ ਪੱਖ, ਨਿਯਮ ਵੀ ਅਲੱਗ ਤੌਰ ਤੇ ਲਿਖੇ ਹੋਏ ਹਨ। ਉਹਨਾਂ ਨੂੰ ਮੰਨਣਾ, ਉਹਨਾਂ ਨੂੰ ਪ੍ਰਚਾਰਨਾ, ਉਹ ਵੀ ਉਹਨਾਂ ਦੇ ਧਰਮ ਦਾ ਅੰਗ ਹੈ। ਤਾਂ ਕਰਕੇ ਉਹ ਕਹਿੰਦੇ ਵੀ ਮੁਸਲਮਾਨਾ ਸਿਫ਼ਤਿ ਸਰੀਅਤਿ, ਜਿਹੜੀ ਉਹਨੇ ਸ਼ਰ੍ਹਾ ਦੇ ਵਿੱਚ, ਸ਼ਰੀਅਤ ਦਾ ਮਤਲਬ ਹੈ ਵੀ ਜਿਹੜੀ ਉਹਨਾਂ ਦੀ ਮਰਿਆਦਾ ਹੈ, ਨਿਯਮ ਹੈ। ਗੁਰੂ ਸਾਹਿਬ ਕਹਿੰਦੇ ਪੜ੍ਹ ਪੜ੍ਹ ਕਰੇ ਵਿਚਾਰ, ਤੇ ਉਹ ਇਹ ਗੱਲ ਕਹਿ ਰਹੇ ਨੇ ਵੀ ਬੰਦੇ ਸੇ, ਅਸਲ ਬੰਦੇ ਉਹੀ ਨੇ ਜੇ ਪਵੈ ਵਿੱਚ ਬੰਦੀ। ਕਿਹੜੀ ਬੰਦਿਸ਼ 'ਚ? ਸ਼ਰੀਅਤ ਦੀ ਮਰਿਆਦਾ ਦੇ ਵਿੱਚ, ਸ਼ਰੀਅਤ ਦੇ ਵਿੱਚ ਜਿਹੜੇ ਆ ਗਏ, ਉਹਨਾਂ ਨਿਯਮਾਂ ਨੂੰ ਮੰਨਦੇ ਹਨ ਜਿਵੇਂ ਉਹਨਾਂ ਨੇ ਬਣਾਈ ਹੋਈ ਹੈ। ਗੁਰੂ ਸਾਹਿਬ ਕਹਿੰਦੇ ਵੀ ਉਹ ਕਹਿੰਦੇ ਵੀ ਬੰਦੇ ਅਸਲ ਦੇ ਵਿੱਚ ਉਹੀ ਹੁੰਦੇ ਨੇ ਜਿਹੜੇ ਇਹ ਮਰਿਆਦਾ ਨੂੰ, ਇਹ ਨਿਯਮ ਨੂੰ ਮੰਨਦੇ ਹਨ। ਇਹ ਤੋਂ ਇਲਾਵਾ ਕੋਈ ਹੋਰ ਜਿਹੜਾ ਬੰਦਾ ਨਹੀਂ ਹੈ ਵੀ ਉਹਨੂੰ ਮਨੁੱਖ ਨਹੀਂ ਮੰਨਦੇ, ਇਨਸਾਨ ਨਹੀਂ ਮੰਨਦੇ। ਕਹਿੰਦੇ ਬੰਦੇ ਸੇ ਜੇ ਪਵੈ ਵਿੱਚ ਬੰਦੀ, ਵੇਖਣ ਕੋ ਦੀਦਾਰ। ਹੁਣ ਅਸੀਂ ਇਹ ਧਿਆਨ ਦਈਏ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਨਾ, ਉਹ ਸਾਨੂੰ ਪਿਆਰ ਸਿਖਾਉਂਦੀ ਹੈ। ਹਰ ਇੱਕ ਮਨੁੱਖ ਦੇ ਆਪਣੇ ਖਿਆਲ ਨੇ, ਆਪਣੇ ਵਿਚਾਰ ਨੇ, ਆਪਣੀ ਰਾਏ ਹੈ, ਪਰ ਉਹ ਤੋਂ ਵੀ ਉੱਤਮ ਇੱਕ ਪਿਆਰ ਹੁੰਦਾ ਹੈ, ਪਿਆਰ। ਕਿਉਂਕਿ ਜਿਨ੍ਹਾਂ ਕੋਲ ਜੋ ਪਹੁੰਚਿਆ, ਉਹਨਾਂ ਨੇ ਉਹ ਧਾਰਨ ਕਰ ਲਿਆ, ਉਹੋ ਜਿਹੀ ਮੱਤ ਬਣਾ ਲਈ। ਇਹ ਸਾਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਲਾਂ ਲੜਾਈ ਹੁੰਦੀ ਹੈ ਧਰਮ ਦੇ ਨਾਂ ਤੇ, ਫਿਰ ਧਰਮ ਦੇ ਨਾਂ ਤੇ ਕੋਈ ਆਪਣੇ ਆਪ 'ਚ ਤਾਕਤਵਰ ਬਣ ਕੇ ਵੱਡਾ ਹੋ ਗਿਆ, ਫਿਰ ਉਸ ਧਰਮ ਦੇ ਵਿੱਚ ਅਲੱਗ-ਅਲੱਗ ਸੰਪਰਦਾਵਾਂ ਦੇ ਮਰਿਆਦਾ ਦੇ ਨਾਮ ਦੇ ਉੱਤੇ ਕੈਟਾਗਰੀਜ਼ ਨੇ, ਉਹਨਾਂ ਵਿੱਚ ਵੀ ਆਪਸੀ ਝਗੜੇ ਪੈ ਜਾਂਦੇ ਆ, ਹੱਥੋਂ ਪਾਈ ਹੋ ਜਾਂਦੀ ਹੈ, ਖਿੱਚਾ ਧੂਹ ਹੋ ਜਾਂਦੀ ਹੈ, ਇੱਕ ਦੂਜੇ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਫਿਰ ਉਹਨਾਂ ਦੇ ਵਿੱਚ ਗ੍ਰੰਥ ਦੇ ਪ੍ਰਤੀ ਅਲੱਗ-ਅਲੱਗ ਖਿਆਲਾਂ ਦੇ ਬਾਬਤ, ਲਿਖੀ ਗਈ ਮਰਿਆਦਾ ਦੇ ਮੁਤਾਬਕ, ਅਲੱਗ-ਅਲੱਗ ਉਹਨਾਂ ਦੇ ਵਿਚਾਰਾਂ ਦੇ ਮੁਤਾਬਕ ਤੋ ਇਹ ਪਾਇਆ ਜਾਂਦਾ ਹੈ, ਇਹੋ ਜਿਹਾ ਮਾਹੌਲ ਸਿਰਜਿਆ ਜਾਂਦਾ ਹੈ, ਤਾਂ ਜੋ ਜਿਹੜਾ ਇਹਨਾਂ ਦਾ ਅਸਲ ਮਕਸਦ ਹੈ ਉਹ ਪਾਸੇ ਰਹਿ ਜਾਏ। ਇੱਕ ਸੁਭਾਵਿਕ ਗੱਲ ਹੈ। ਤਾਂ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਵੀ ਉਹਨਾਂ ਲੋਕਾਂ ਨੇ ਇਹ ਗੱਲ ਵਿਚਾਰ ਲਈ ਵੀ ਜਿਹੜੇ ਇਸ ਸ਼ਰੀਅਤ ਨੂੰ ਮੰਨਦੇ ਨੇ, ਇਸ ਮੁਤਾਬਕ ਚੱਲਦੇ ਨੇ, ਜੋ ਇਹ ਬਣਾ ਦਿੱਤਾ ਗਿਆ, ਵੀ ਬੰਦੇ ਸੇ ਜੇ ਪਵੈ ਵਿੱਚ ਬੰਦੀ, ਜਿਹੜੇ ਇਹਨਾਂ ਨਿਯਮਾਂ ਨੂੰ ਮੰਨ ਲੈਂਦੇ ਨੇ, ਉਹ ਬੰਦੇ ਨੇ ਵੇਖਣ ਕੋ ਦੀਦਾਰ।
ਹੁਣ ਜਿਹੜਾ ਗੁਰੂ ਸਾਹਿਬ ਜੀ ਦਾ ਫਲਸਫਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ, ਉਹ ਸਭ ਦੇ ਲਈ ਸਾਂਝੀ ਹੈ। ਦੇਖੋ, ਇੱਕ ਤੇ ਹੁੰਦੀ ਹੈ ਵੱਡੇ ਪੱਧਰ ਤੇ ਮਰਿਆਦਕ ਪੱਖ, ਇੱਕ ਹੁੰਦਾ ਸਾਡੀ ਨਿੱਜ ਦੀ ਵੀ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ। ਇੱਕ ਹੁੰਦਾ ਵੀ ਅਸੀਂ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਧਰਮ ਨੂੰ ਕਿਵੇਂ ਕਮਾਉਣਾ ਹੈ। ਜਿਵੇਂ ਆਪਣੀ ਸਿੱਖ ਰਹਿਤ ਮਰਿਆਦਾ ਦੀ ਗੱਲ ਕਰ ਲਈਏ, ਉਹਦੇ 'ਚ ਨਿਯਮ ਲਿਖੇ ਹੋਏ ਨੇ। ਉਹਨਾਂ ਨਿਯਮਾਂ ਦੇ ਵਿੱਚ ਕਿਸੇ ਹੋਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਇਹ ਬੜਾ ਕੀਮਤੀ ਪੱਖ ਹੈ। ਕਿਸੇ ਹੋਰ ਨੂੰ ਨਿਸ਼ਾਨਾ ਬਣਾ ਕੇ ਉਹਦੀ ਤੋਹੀਨ ਜਾਂ ਉਹਨੂੰ ਮਨੁੱਖਾਂ ਦੇ ਵਿੱਚ ਹੀ ਨਹੀਂ ਗਿਣਨਾ, ਮਰਿਆਦਕ ਪੱਖ ਨਹੀਂ। ਉਹ ਇੱਕ ਸਮਝ ਦਿੱਤੀ ਗਈ ਹੈ ਵੀ ਸਹਿਜ ਪਾਠ ਦੀ ਮਰਿਆਦਾ ਕੀ ਹੈ। ਉਹ ਇੱਕ ਸਮਝ ਦਿੱਤੀ ਗਈ ਹੈ ਵੀ ਆਨੰਦ ਕਾਰਜ ਦੀ ਵਿਧੀ ਮਰਿਆਦਾ ਕੀ ਹੈ। ਇੱਕ ਇਹ ਮਰਿਆਦਾ ਦਿੱਤੀ ਗਈ ਹੈ ਜਿਹਨੂੰ ਅਸੀਂ ਪੜ੍ਹਨਾ ਹੈ, ਜਿਹਨੂੰ ਅਸੀਂ ਸਮਝਣਾ ਹੈ, ਤੇ ਉਹਦਾ ਜਿਹੜਾ ਪਰਪਸ ਹੈ, ਪਰਪਸ ਉਹਦਾ ਸੱਚ ਨਾਲ ਹੀ ਹੈ, ਗਿਆਨ ਨਾਲ ਹੀ ਹੈ, ਪੂਰੀ ਮਨੁੱਖਤਾ ਦੇ ਨਾਲ ਹੀ ਹੈ। ਉਹਦੇ ਵਿੱਚ ਕਿਸੇ ਦੀ ਤੋਹੀਨ ਨਹੀਂ, ਉਹਦੇ ਵਿੱਚ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਪਰ ਕੁਝ ਮਰਿਆਦਕ ਪੱਖ ਇਹੋ ਜਿਹੇ ਬਣਾਏ ਜਾਂਦੇ ਨੇ ਜਿਹਦੇ ਵਿੱਚ ਬੰਦਾ ਦੂਜੇ ਦੇ ਪ੍ਰਤੀ ਆਪਣੇ ਅੰਦਰ ਜ਼ਹਿਰ ਪੈਦਾ ਕਰ ਲੈਂਦਾ ਹੈ। ਇਹ ਕਿਹੋ ਜਿਹੀ ਮਰਿਆਦਾ ਹੋਈ ਵੀ ਅਸੀਂ ਬੈਠੇ ਹਾਂ, ਦੂਜੇ ਦੇ ਪ੍ਰਤੀ ਜੋ ਉਹਨੂੰ ਸਮਝ ਉਹਨੂੰ ਮਿਲ ਗਿਆ, ਪਰ ਉਹਨੂੰ ਵੇਖ ਕੇ ਹੀ ਸਾਡੇ ਅੰਦਰ ਜ਼ਹਿਰ ਪੈਦਾ ਹੋ ਗਈ। ਅਸੀਂ ਕਹਿ ਦਿੱਤਾ ਬੰਦੇ ਤਾਂ ਅਸੀਂ ਆ, ਇਹ ਬੰਦੇ ਨਹੀਂ ਹਨ। ਉਹ ਕਿਹੋ ਜਿਹੀ ਮਰਿਆਦਾ ਹੋਈ? ਸਗੋਂ ਗੁਰੂ ਤੇ ਸਭ ਨੂੰ ਮਿਲਾਉਂਦਾ ਹੈ। ਸਤਿਗੁਰ ਐਸਾ ਜਾਣੀਏ, ਸਤਿਗੁਰ ਦੀ ਪਰਿਭਾਸ਼ਾ ਹੀ ਇਹ ਹੈ ਜੋ ਸਭ ਸਹਿ ਲਏ ਮਿਲਾਏ, ਜਿਹੜਾ ਸਾਰਿਆਂ ਨੂੰ ਮਿਲਾ ਲੈਂਦਾ ਹੈ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਗੁਰੂ ਹੈ ਹੀ ਉਹ ਜੋ ਇੱਕ ਸਾਂਝੀ ਗੱਲ ਕਰਦਾ ਹੈ। ਤਾਂ ਹੀ ਕਰਕੇ ਜਿਹੜੇ ਗੁਣਾਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਕੀਤੀ ਗਈ ਹੈ, ਸਬਰ, ਸਹਿਜ, ਸੰਤੋਖ, ਇਮਾਨਦਾਰੀ, ਮਿਹਨਤ, ਦਇਆ, ਜਤ, ਸਤ, ਜਿੰਨੇ ਵੀ ਸ਼ਬਦਾਂ ਵਿੱਚ ਕਿਸੇ ਵੀ ਧਾਰਮਿਕ ਬੰਦੇ ਨਾਲ ਜੋ ਵਿਚਾਰ ਗੁਰੂ ਸਾਹਿਬ ਨੇ ਲਿਖੀ ਹੈ, ਉਹ ਸਾਰੀ ਮਨੁੱਖਤਾ ਦੇ ਉੱਤੇ ਲਾਗੂ ਹੁੰਦੀ ਹੈ। ਉਹ ਸਾਰੀ ਮਨੁੱਖਤਾ ਤੇ। ਇਹ ਨਹੀਂ ਕਿ ਸਿਰਫ ਇੰਨੇ ਕੁ ਲੋਕ ਮੰਨਣਗੇ ਤੇ ਠੀਕ ਹੈ ਤੇ ਬਾਕੀ ਸਭ ਮੂਰਖ ਨੇ। ਨਹੀਂ, ਧਰਮ ਉਹ ਹੈ ਜਿਹੜਾ ਕਿਸੇ ਸੀਮਤ ਦਾਇਰੇ ਵਿੱਚ ਨਾ ਰਹਿ ਜਾਵੇ। ਧਰਮ ਉਹ ਹੈ।
ਜਿਹੜੀ ਮਹਿਕ ਹੈ, ਮਹਿਕ ਨੂੰ ਅਸੀਂ ਪਾਬੰਦ ਨਹੀਂ ਕਰ ਸਕਦੇ। ਮਹਿਕ ਤੇ ਜਿੰਨੀ ਫੈਲਦੀ ਹੈ ਫੈਲਦੀ ਹੈ, ਉਹਨੂੰ ਮਾਣਿਆ ਜਾ ਸਕਦਾ ਹੈ। ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਮਰਿਆਦਾ ਹੈ, ਬਾਣੀ ਦੇ ਨਿਯਮ ਨੇ, ਬਾਣੀ ਦੇ ਗੁਣ ਨੇ, ਬਾਣੀ ਦੇ ਉਪਦੇਸ਼ ਨੇ, ਉਹ ਸਿਰਫ ਸਿੱਖਾਂ ਤੱਕ ਹੀ ਸੀਮਤ ਨਹੀਂ ਵੀ ਸਿੱਖ ਹੀ ਪੜ੍ਹੇਗਾ, ਸਿੱਖ ਹੀ ਮਰਿਆਦਾ ਮੰਨੇਗਾ ਤੇ ਹੋਰ ਕਿਸੇ ਲਈ ਅਸੀਂ ਕਹੀਏ ਨਹੀਂ। ਉਹ ਸਭ ਦੇ ਲਈ ਸਾਂਝੀ ਮਰਿਆਦਾ ਹੈ ਗੁਰੂ ਗ੍ਰੰਥ ਸਾਹਿਬ ਦਾ ਗਿਆਨ। ਤਾਂ ਹੀ ਪਿੱਛੇ ਆਪਾਂ ਇੱਕ ਬਚਨ ਵਿਚਾਰਿਆ ਸੀ ਨਾ, ਕੋਈ ਗਾਵੇ ਕੋ ਸੁਣੇ ਹਰਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਇੱਥੇ ਮਹਾਰਾਜ ਕਹਿੰਦੇ ਵੀ ਉਹ ਕਹਿੰਦੇ ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਹੁਣ ਉਹਨਾਂ ਦੇ ਜੋ ਸ਼ਾਸਤਰਾਂ ਦੀ ਮਰਿਆਦਾ ਸੀ, ਉਹਨਾਂ ਦੇ ਮੁਤਾਬਕ ਇੱਕ ਭਾਵ ਤੇ ਬੜਾ ਚੰਗਾ ਸੀ, ਉਹਦੀ ਸਿਫਤ ਸਲਾਹ ਕਰਨੀ, ਉਹਦੀ ਇਬਾਦਤ ਕਰਨੀ, ਇਹ ਭਾਵ ਤੇ ਬੜਾ ਚੰਗਾ ਸੀ। ਪਰ ਉਹਨੂੰ ਮਿਲਣ ਦੇ ਜਿਹੜੇ ਰਾਹ ਦੀ ਚੋਣ ਕੀਤੀ, ਰਾਹ ਦੇ ਵਿੱਚ ਜਿਹੜੇ ਅਸੀਂ ਕਰਮਕਾਂਡ ਦੇ ਕੰਡੇ ਬੀਜ ਦਿੱਤੇ, ਉਹਦੇ ਵਿੱਚ ਉਲਝ ਕੇ ਰਹਿ ਗਏ। ਉਹ ਕੀ ਸਨ ਕੰਡੇ? ਅੱਛਾ, ਰਾਹ ਮੰਜ਼ਿਲ ਚੰਗੀ ਸੀ, ਪਰ ਜਿਹੜੇ ਰਾਹ ਦੇ ਵਿੱਚ ਕੰਡੇ ਬੀਜ ਬੈਠੇ, ਉਹ ਮੰਜ਼ਿਲ ਕਿਤੇ ਲਾਂਭੇ ਰਹਿ ਗਈ, ਬੰਦਾ ਕੰਡਿਆਂ 'ਚ ਉਲਝ ਗਿਆ। ਗੁਰੂ ਸਾਹਿਬ ਕਹਿੰਦੇ ਤੀਰਥ ਨਾਵੇ ਅਰਚਾ ਪੂਜਾ ਅਗਰ ਵਾਸ ਬਹਿਕਾਰ। ਇੱਥੋਂ ਤੱਕ ਜੀਵਨ ਰਹਿ ਗਿਆ। ਤੀਰਥਾਂ ਤੇ ਨਹਾ ਲਓ, ਸਮਾਧੀਆਂ ਲਾ ਲਓ, ਪੂਜਾ ਅਰਚਾ ਕਰ ਲਓ, ਧੂਪ ਬੱਤੀ ਕਰ ਲਓ, ਪਾਣੀ ਦਾ ਛਿੱਟਾ ਮਾਰ ਲਓ, ਫਿਰ ਜਿਹੜੀ ਕੋਈ ਧੂੜ ਹੈ ਉਹ ਮੱਥੇ ਤੇ ਲਾ ਲਓ, ਇਹ ਤੋਂ ਇਲਾਵਾ ਹੋਰ ਫੁੱਲ ਚੜਾ ਲਓ, ਪੱਤੀਆਂ ਚੜਾ ਲਓ, ਬਸ ਇਹਦੇ ਵਿੱਚ ਉਲਝ ਗਿਆ ਬੰਦਾ। ਜਿਹੜਾ ਰੱਬ ਦਾ ਮਾਰਗ ਸੀ, ਰੱਬ ਦੇ ਗੁਣ ਇਨਸਾਨ ਨੇ ਧਾਰਨ ਕੀਤੇ। ਦੇਖੋ, ਰੱਬੀ ਗੁਣ ਹਰ ਇੱਕ ਮਨੁੱਖ ਵਿੱਚ ਨੇ, ਉਹਨੂੰ ਪ੍ਰਗਟ ਕਰਨਾ ਇੱਕ ਧਰਮ ਹੈ। ਪਰ ਰੱਬੀ ਗੁਣ ਜਿਹੜੇ ਮਨੁੱਖ ਦੇ ਅੰਦਰ ਵਿੱਚ ਨੇ, ਉਹਨੂੰ ਪ੍ਰਗਟ ਕਰਨ ਲਈ ਜਿਹੜੇ ਇਹਨੇ ਰਸਤੇ ਬਣਾ ਲਏ, ਉਹ ਕਰਮਕਾਂਡ ਦੇ ਰਸਤੇ ਬਣਾ ਲਏ। ਜੋ ਸੱਚੇ ਇਨਸਾਨੀਅਤ ਦੇ ਧਰਮ ਦੇ, ਦੇਖੋ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੇ ਆਪਾਂ ਗੱਲ ਕਹੀਏ ਵੀ ਅੰਦਰਲੇ ਰੱਬੀ ਗੁਣ ਵਿਚਾਰ ਨੇ, ਉਹ ਤਾਂ ਹੀ ਤੇ ਮਿਲ ਰਹੇ ਸਨ ਕਬੀਰ ਸਾਹਿਬ ਜੀ ਦੇ ਨਾਲ, ਬਾਬਾ ਫਰੀਦ ਜੀ ਦੇ ਨਾਲ, ਬਾਬਾ ਨਾਮਦੇਵ ਜੀ ਦੇ ਨਾਲ। ਕਿਉਂ? ਕਿਉਂਕਿ ਜਿਹੜੇ ਤੀਰਥ ਨਾਵੇ ਅਰਚਾ ਪੂਜਾ, ਇਹ ਕਰਮਕਾਂਡ ਰੂਪੀ ਕੰਡੇ ਹੈ ਹੀ ਨਹੀਂ ਸਨ। ਅੰਦਰੂਨੀ ਰੱਬ ਦੇ ਗੁਣ ਤੇ ਉਧਰੋਂ ਅੰਦਰੂਨੀ ਰੱਬ ਦੇ ਗੁਣ, ਉਹ ਬਰਾਬਰ ਹਨ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਹੈ ਕੁਦਰਤ ਕੇ ਸਭ ਬੰਦੇ।
ਪਰ ਜਿਹੜੇ ਲੋਕ ਕਰਮਕਾਂਡ ਦੇ ਕੁਝ ਨਿਸ਼ਾਨੇ ਬਣਾ ਕੇ ਆਪਸੀ ਝਗੜਿਆਂ ਦੇ ਵਿੱਚ ਫਸ ਜਾਂਦੇ ਨੇ, ਵਹਿਮ ਭਰਮ ਦੇ ਸ਼ਿਕਾਰ ਹੋ ਜਾਂਦੇ ਹਨ, ਉਹਨਾਂ ਦਾ ਫਿਰ ਮਿਲਾਪ ਨਹੀਂ ਹੋ ਪਾਉਂਦਾ। ਉਹ ਜੁੜ ਨਹੀਂ ਸਕਦੇ, ਉਹ ਇੱਕ ਨਹੀਂ ਹੋ ਸਕਦੇ, ਉਹ ਝਗੜਿਆਂ ਦੇ ਵਿੱਚ ਪੈ ਜਾਂਦੇ। ਤਾਂ ਕਰਕੇ ਇੱਥੇ ਸਤਿਗੁਰੂ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ। ਹੁਣ ਜਿਹੜੀਆਂ ਗੱਲਾਂ, ਬੇਨਤੀ ਹੈ, ਇਹ ਗੁਰਮਤਿ ਦਾ ਪੱਖ ਨਹੀਂ, ਜਿਹੜੀਆਂ ਪੰਕਤੀਆਂ ਆਪਾਂ ਵਿਚਾਰ ਰਹੇ ਹਾਂ, ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਕੀਤੀ ਹੈ। ਮੁਸਲਮਾਨਾ ਸਿਫ਼ਤਿ ਸਰੀਅਤਿ, ਹਿੰਦੂ ਸਾਲਾਹੀ ਸਾਲਾਹਨ। ਤੇ ਉਹਨਾਂ ਨੇ ਫਿਰ ਰਸਤੇ ਕੀ ਅਪਣਾਏ ਸਨ? ਕਹਿੰਦੇ ਬੰਦੇ ਸੇ ਜੇ ਪਵੇ ਵਿੱਚ ਬੰਦੀ, ਤੇ ਇੱਧਰ ਇਹ ਕਹਿੰਦੇ ਤੀਰਥ ਨਹਾਵੇ ਅਰਚਾ ਪੂਜਾ। ਇਹ ਦੋ ਗੱਲਾਂ ਲੈ ਲਓ, ਹੁਣ ਇਹ ਦੋਨੇ ਗੱਲਾਂ ਸਾਡੇ ਵਿੱਚ ਪਾਈਆਂ ਜਾ ਰਹੀਆਂ ਨੇ, ਕਰਮਕਾਂਡ ਵੀ ਅਤੇ ਜਿਹੜੀ ਧਰਮ ਦੇ ਨਾਂ ਦੇ ਉੱਤੇ ਗੁੰਡਾਗਰਦੀ ਹੈ, ਇਹ ਵੀ। ਅੱਗੇ ਜਾ ਕੇ ਆਪਾਂ ਤੀਜਾ ਵਿਚਾਰਾਂਗੇ, ਜਿਹੜੀ ਜੋਗ ਮਤ ਦੀ ਨਾਮ ਜਪਣ ਦੀ ਵਿਧੀ ਹੈ, ਜਿਹੜੇ ਉਹਨਾਂ ਨੇ ਨਾਮ ਜਪਣ ਦੇ ਪ੍ਰਤੀ ਜੋ ਉਹਨਾਂ ਦੇ ਖਿਆਲ ਨੇ, ਉਹਨੂੰ ਵੀ ਅਸੀਂ ਗੁਰਦੁਆਰੇ ਦੇ ਵਿੱਚ ਲੈ ਆਏ। ਮੈਂ ਕਹਿੰਦਾ ਇਹ ਸ਼ਲੋਕ, ਇਹਦੇ ਭਾਵ ਅਰਥ ਸਾਡੇ ਲਈ ਸਮਝਣੇ ਬਹੁਤ ਜ਼ਰੂਰੀ ਨੇ। ਤਿੰਨ ਮਤਾਂ ਦੀ ਗੱਲ ਪਹਿਲਾਂ ਆਉਂਦੀ ਹੈ, ਇਸਲਾਮ ਮਤ, ਹਿੰਦੂ ਮਤ, ਜੋਗ ਮਤ। ਤੇ ਤਿੰਨੇ ਜੋ ਕਰਦੇ ਨੇ, ਗੁਰੂ ਸਾਹਿਬ ਨੇ ਆਪਣਾ ਸਿਧਾਂਤ ਅਖੀਰ ਦੇ ਵਿੱਚ ਲਿਖਿਆ। ਪਰ ਬਦਕਿਸਮਤੀ ਇਹ ਹੈ ਕਿ ਤਿੰਨੋਂ ਚੀਜ਼ਾਂ ਜੋ ਉਹਨਾਂ ਦੀਆਂ ਸਨ, ਉਹਨਾਂ ਨੂੰ ਅਸੀਂ ਸਿੱਖ ਕਰਨ ਲੱਗ ਪਏ। ਤੀਰਥਾਂ ਤੇ ਜਾਣਾ, ਧੂਪ ਬੱਤੀਆਂ ਕਰਨੀਆਂ, ਨਾਰੀਅਲ ਕੁੰਭ ਰੱਖਣੇ ਤੇ ਜੋਗ ਮਤ ਵਾਲੀਆਂ ਸਮਾਧੀਆਂ ਲਾਣੀਆਂ, ਸਵਾਸਾਂ ਨੂੰ ਉੱਪਰ ਚੜ੍ਹਾਉਣਾ, ਇਹ ਅੱਖਰ ਬਾਹਰ ਨੂੰ, ਇਹ ਅੱਖਰ ਅੰਦਰ ਨੂੰ, ਸੁੰਨ ਅਵਸਥਾ 'ਚ ਬਹਿਣਾ, ਇਹ ਚੀਜ਼ ਵੀ ਸਾਡੇ 'ਚ ਆ ਗਈ। ਤੇ ਬੰਦੇ ਸੇ ਜੇ ਪਵੇ ਵਿੱਚ ਬੰਦੀ, ਧਰਮ ਦੇ ਨਾਂ ਤੇ, ਮਰਿਆਦਾ ਦੇ ਨਾਮ ਦੇ ਉੱਤੇ ਗੁੰਡਾਗਰਦੀ ਕਰਨੀ, ਲੋਕਾਂ ਨੂੰ ਦੁੱਖ ਦੇਣਾ, ਇਹ ਚੀਜ਼ ਵੀ ਸਾਡੇ ਵਿੱਚ ਆ ਗਈ। ਤੇ ਜਿਹੜਾ ਗੁਰਮਤਿ ਦਾ ਪੱਖ ਹੈ, ਉੱਥੇ ਤੱਕ ਅਸੀਂ ਪਹੁੰਚ ਹੀ ਨਹੀਂ ਰਹੇ। ਸੋ ਸਮੇਂ ਦੀ ਸਮਾਪਤੀ ਹੈ, ਬੜੇ ਕੀਮਤੀ ਪੱਖ ਨੇ। ਆਪਾਂ ਇਹਨਾਂ ਸ਼ਬਦਾਂ ਦੇ ਨਾਲ ਨਾਲ ਇਹ ਨਹੀਂ ਵੀ ਆਪਾਂ ਸਿਰਫ ਅਰਥ ਕੀਤੇ, ਭਾਵ ਅਰਥ ਕੀਤੇ ਤੇ ਜੋ ਉਹਨਾਂ ਦੇ ਮਤ ਜਿਹੜੇ ਸਾਡੇ ਵਿੱਚ ਵਿਚਾਰ ਪਾਏ ਜਾ ਰਹੇ ਨੇ, ਜੋ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾਂਦੇ, ਪਰ ਕਰ ਅਸੀਂ ਰਹੇ ਹਾਂ, ਉਹਨਾਂ ਨੂੰ ਵਿਚਾਰਨਾ ਵੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਅਸੀਂ ਸਿੱਖ ਬਾਹਰ ਤੋਂ ਹੋ ਜਾਈਏ, ਅੰਦਰੋਂ ਅਸੀਂ ਨਾਮ ਜਪਣ ਦੀ ਵਿਧੀ ਜੋਗ ਮਤ ਵਾਲੀ ਲੈ ਲਈਏ ਤੇ ਜਿਹੜੀ ਧਰਮ ਦੇ ਨਾਂ ਦੇ ਉੱਤੇ ਗੁੰਡਾਗਰਦੀ ਉਹ ਕਿਤੋਂ ਹੋਰ ਲੈ ਲਈਏ। ਤੇ ਜਿੰਨੇ ਕਰਮਕਾਂਡ ਨੇ, ਦਿਨ ਚੰਗਾ ਮਾੜਾ, ਸ਼ਗਨ ਅਪਸ਼ਗਨ, ਇਹ ਸਮਾਂ ਚੰਗਾ, ਪੌਣੇ ਦੇ ਹਿਸਾਬ ਨਾਲ ਅਖੰਡ ਪਾਠ, ਪਾਠ ਰੱਖਣ ਲੱਗੇ ਫੁੱਲਾਂ ਦੀਆਂ ਮਾਲਾਂ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫੁੱਲਾਂ ਦੀ ਵਰਖਾ, ਇਹ ਸਾਰਾ ਕੁਝ ਅਸੀਂ ਕਰ ਹੀ ਰਹੇ ਹਾਂ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਫੁੱਲਾਂ ਦੀ ਵਰਖਾ, ਹੋਰ ਬਹੁਤ ਐਸੇ ਪਖੰਡ ਨੇ ਜਿਹੜੇ ਸਿੱਖ ਮਤ ਦਾ, ਰਹਿਤ ਮਰਿਆਦਾ ਦਾ ਪਾਰਟ ਨਹੀਂ, ਪਰ ਉਹਨੂੰ ਅਸੀਂ ਚੁੱਕ ਕੇ ਆਪਣੇ ਵਿਹੜੇ ਵਿੱਚ ਲੈ ਆਏ। ਸੋ ਇਹ ਸਾਨੂੰ ਸਫਾਈ ਖੁਦ ਕਰਨੀ ਪੈਣੀ ਹੈ। ਤਾਂ ਕਰਕੇ ਆਪਾਂ ਸਹਿਜੇ ਸਹਿਜੇ ਇਹਨਾਂ ਬਚਨਾਂ ਨੂੰ ਵਿਚਾਰ ਰਹੇ ਹਾਂ। ਬਾਕੀ ਜੋ ਆਪਾਂ ਨੇ ਮੁਸਲਮਾਨਾ ਸਿਫ਼ਤਿ ਸਰੀਅਤਿ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਅਤੇ ਦੂਜਾ ਪੱਖ ਹਿੰਦੂ ਸਾਲਾਹੀ ਸਾਲਾਹਣ ਦਰਸ਼ਨ ਰੂਪ ਅਪਾਰ, ਤੀਰਥ ਨਾਵੇ ਅਰਚਾ ਪੂਜਾ ਅਗਰ ਵਾਸ ਬਹਿਕਾਰ। ਇੱਥੋਂ ਤੱਕ ਆਪਾਂ ਥੋੜ੍ਹੇ ਵਿਚਾਰ ਸਾਂਝੇ ਕੀਤੇ ਨੇ। ਅੱਗੇ ਜੋਗੀ ਸੁਨ ਧਿਆਵਨ ਜੇਤੇ, ਸਤੀਆਂ ਮਨ ਸੰਤੋਖ ਉਪਜੈ, ਚੋਰਾਂ ਯਾਰਾਂ ਤੈ ਕੂੜਿਆਰਾਂ। ਇਹ ਸਾਰੇ ਪੱਖ ਨੇ ਜਿਹੜੇ, ਉਹਨਾਂ ਨੂੰ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਜਾਂ ਫਿਰ ਸ਼ਾਮ ਦੀ ਵਿਚਾਰ ਦੇ ਦੀਵਾਨ ਦੇ ਵਿੱਚ ਆਪਾਂ ਸਾਂਝੇ ਕਰਾਂਗੇ। ਗੁਰਮਤਿ ਦਾ ਕੀ ਸਿਧਾਂਤ ਹੈ, ਸਤਿਗੁਰ ਨੇ ਕਿਹੜੇ ਨਿਯਮ, ਕਿਹੜੀ ਮਰਿਆਦਾ ਲਿਖੀ ਹੈ। ਉਹ ਮਰਿਆਦਾ ਕੇਵਲ ਸਿੱਖ ਲਈ ਨਹੀਂ, ਪੂਰੀ ਮਨੁੱਖਤਾ ਦੇ ਲਈ ਹੈ। ਕਿਉਂਕਿ ਜਿਹੜਾ ਭਗਤ ਹੈ, ਉਹ ਕਿਤੋਂ ਵੀ ਹੋ ਸਕਦਾ ਹੈ, ਕਿਸੇ ਕਿੱਤੇ ਵਿੱਚ, ਕਿਸੇ ਮੁਲਕ ਵਿੱਚ ਹੋ ਸਕਦਾ ਹੈ, ਅਮੀਰ ਗਰੀਬ ਕੋਈ ਵੀ ਹੋ ਸਕਦਾ ਹੈ। ਸੋ ਇਹਨਾਂ ਪਾਵਨ ਬਚਨਾਂ ਨੂੰ ਆਪਾਂ ਵਿਚਾਰਾਂਗੇ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰ ਫਤਿਹ ਸਾਂਝੀ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।